ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦਾ ਹੋਇਆ ਇਹ ਵੀਡੀਓ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਇਸ ਲੜਕੇ ਨੂੰ ਬੂਟ ਚੋਰੀ ਕਰਦੇ ਹੋਏ ਸੰਗਤਾਂ ਨੇ ਰੰਗੇ ਹੱਥੀਂ ਫੜ ਲਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਜਦੋਂ ਇਸ ਨੂੰ ਪੁੱਛਿਆ ਗਿਆ ਕਿ ਇਸ ਤੋਂ ਪਹਿਲਾਂ ਤੂੰ ਹੋਰ ਕਿੰਨੀਆਂ ਚੋਰੀਆਂ ਕਰ ਚੁੱਕਿਆ, ਤੇ ਉਹ ਲਗਾਤਾਰ ਇੱਕ ਹੀ ਗੱਲ ਕਹਿ ਰਿਹਾ ਕਿ ਮੈਂ ਅੱਜ ਹੀ ਬੂਟ ਚੁੱਕੇ ਨੇ, ਅੱਜ ਹੀ ਬੂਟ ਚੁੱਕੇ ਨੇ। ਲਗਾਤਾਰ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹਦੇ 'ਚ ਸੇਵਾਦਾਰਾਂ ਨੇ ਇਸ ਨੂੰ ਫੜਿਆ ਹੋਇਆ ਹੈ, ਰੰਗੇ ਹੱਥੀਂ ਫੜ ਕੇ ਇਸ ਤੋਂ ਜੋ ਹੈ ਬੂਟਾਂ ਦਾ ਜੋੜਾ ਵੀ ਫੜਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਗੁਰਦੁਆਰਾ ਦੇ ਵਿੱਚ ਜੋ ਸੇਵਾਦਾਰ ਨੇ ਉਹਨਾਂ ਵੱਲੋਂ ਇਸ ਦਾ ਫਿਰ ਕੁੱਟ ਕਟਾਪਾ ਵੀ ਕੀਤਾ ਗਿਆ, ਕਿਉਂਕਿ ਇਸ ਨੇ ਕਿਸੇ ਦੇ ਬੂਟ ਚੋਰੀ ਕਰਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਇਹ ਕਾਬੂ ਆ ਗਿਆ ਤੇ ਇਸ ਦੇ ਕਾਬੂ ਆਉਣ ਤੋਂ ਬਾਅਦ ਸੇਵਾਦਾਰਾਂ ਨੇ ਇਹਦੀ ਸਾਮਤ ਵੀ ਕਰ ਦਿੱਤੀ। ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਇੱਕ ਨੌਜਵਾਨ ਜੋ ਕਿ ਬੂਟ ਚੋਰੀ ਕਰਦਾ ਹੋਇਆ ਫੜਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਵੀ ਕਰ ਦਿੱਤਾ ਗਿਆ। ਬਾਰ-ਬਾਰ ਇਹ ਪੁੱਛਣ ਤੇ ਕਿ ਤੂੰ ਇਹ ਬੂਟ ਚੋਰੀ ਕਿੱਥੋਂ ਕੀਤੇ, ਕਿਸ ਤਰ੍ਹਾਂ ਕੀਤੇ, ਨਹੀਂ ਦੱਸਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨੇ ਜਿਹੜੇ ਨੇ ਬੂਟ ਚੋਰੀ ਕਰਕੇ ਨਿਕਲਣ ਲੱਗਾ ਸੀ। ਜਦੋਂ ਇਹਨੂੰ ਪੁੱਛਿਆ ਗਿਆ ਤਾਂ ਇਸਨੇ ਕਿਹਾ ਕਿ ਮੇਰੇ ਕੋਲ ਬੂਟ ਨਹੀਂ ਹਨ, ਇਸ ਕਰਕੇ ਮੈਂ ਬੂਟ ਚੋਰੀ ਕੀਤੇ। ਪਰ ਗੁਰਦੁਆਰਾ ਸਾਹਿਬ ਤੋਂ ਬੂਟ ਚੱਕਣੇ ਇਹ ਜ਼ਰੂਰੀ ਨਹੀਂ ਹੈ ਕਿ ਬੂਟ ਨਹੀਂ ਸੀ, ਪਰ ਕਈ ਲੋਕਾਂ ਨੂੰ ਚੋਰੀ ਦੀ ਆਦਤ ਹੁੰਦੀ ਹੈ, ਇਸ ਕਰਕੇ ਇਸਨੇ ਸ਼ਾਇਦ ਬੂਟ ਚੁੱਕੇ ਹੋਏ ਨੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਲਗਾਤਾਰ DPC Punjabi ਤੇ ਤੁਹਾਡੇ ਨਾਲ ਇਹ ਇੱਕ ਵਾਇਰਲ ਵੀਡੀਓ ਜਿਹੜਾ ਆ ਅਸੀਂ ਸਾਂਝਾ ਕਰਦੇ ਪਏ ਹਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਆ। ਆਓ ਸੁਣਦੇ ਹਾਂ ਕਿ ਕੀ ਕਹਿ ਰਿਹਾ ਹੈ ਜਦੋਂ ਇਸ ਨੂੰ ਸੇਵਾਦਾਰਾਂ ਨੇ ਰੰਗੇ ਹੱਥੀਂ ਫੜ ਕੇ ਲੈ ਆਂਦਾ।
ਆ ਵੇਖੋ ਜੀ, ਬੂਟ ਚੋਰੀ ਕਰਦਾ ਹੋਇਆ ਫੜਿਆ ਵਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜੇ ਸ਼ਰਧਾਲੂ ਆਉਂਦੇ ਨੇ, ਉਹਨਾਂ ਦੇ ਇਹ ਬੂਟ ਚੋਰੀ ਕਰਦਾ ਵਾ। ਇਹਨੂੰ ਚੰਗੀ ਤਰ੍ਹਾਂ ਪਛਾਣ ਲਓ। ਆ ਵੇਖੋ, ਗੁਰੂ ਘਰੋਂ ਬੂਟ ਚੋਰੀ ਕਰਕੇ ਲੈ ਕੇ ਜਾਂਦਾ ਵਾ। ਆ ਵੇਖੋ ਇਹਦੀ ਸ਼ਕਲ, ਇਹ ਬੂਟ ਚੋਰ।
ਉਹ ਨਹੀਂ ਭਾਈ, ਚਲੋ ਇੱਕ ਵਾਰੀ ਗਲਤੀ ਮਾਫ ਕਰ ਦਿਓ।
ਤੇ ਅੱਗੇ ਕਿੰਨੀ ਕੁ ਵਾਰੀ ਬੂਟ ਚੁੱਕੇ ਤੂੰ?
ਚਲੋ ਭਾਈ, ਭਾਈ ਇੱਕੋ ਵਾਰੀ ਖੜੇ ਆ, ਉਦੋਂ ਬਾਅਦ ਨਹੀਂ ਖੜਦਾ, ਇਸ ਤੋਂ ਬਾਅਦ ਨਹੀਂ ਇੱਥੇ ਵੜਦਾ।
ਹਾਂ,
ਚਲੋ ਗਲਤੀ ਮਾਫ ਕਰੀ ਕੀਤੀ ਜਾਵੇ। ਚਲੋ।
ਕਿੰਨੇ ਜਣੇ ਹੈਗੇ ਜੇ?
ਕੱਲਾ ਹੀ ਆ ਮੈਂ ਇਸ ਟਾਈਮ।
ਹਾਂ, ਕਿੰਨੇ ਬੂਟ ਚੁੱਕੇ ਹੁਣ ਤੱਕ?
ਇੱਕੋ ਹੀ ਚੁੱਕਿਆ ਸੀ ਭਾਈ, ਉਹ ਵੀ ਰਾਤਾ ਏ, ਉਦੋਂ ਬਾਅਦ ਨਹੀਂ ਚੁੱਕਦਾ।
ਹਾਂ, ਇਸ ਤੋਂ ਪਹਿਲਾਂ ਵੀ ਚੁੱਕੇ ਕਦੀ ਬੂਟ?
ਨਹੀਂ, ਅੱਜ ਹੀ ਚੁੱਕੇ ਭਾਈ, ਸਹੁੰ ਲੱਗੇ ਬਾਬੇ ਸ਼ਹੀਦਾਂ ਦੇ।
ਅੱਜ ਕਿਉਂ ਚੁੱਕੇ ਆ? ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਬੂਟ ਚੋਰੀ ਕਰਦਾ ਸੇਵਾਦਾਰਾਂ ਨੇ ਫੜਿਆ ਇਹਨੂੰ। ਇਹ ਗੁਰੂ ਘਰੋਂ ਬੂਟ ਚੋਰੀ ਕਰਦਾ ਵਾ। ਇਹ ਬੂਟ ਚੋਰੀ ਕਰਕੇ ਲੈ ਕੇ ਜਾ ਰਿਹਾ ਵਾ ਔਰ ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਨੂੰ ਇਹਨੇ ਅੰਜਾਮ ਦਿੱਤਾ ਹੋਏਗਾ, ਜਿਸ ਕਰਕੇ ਇਹ ਅੱਜ ਇੱਥੇ ਪਹੁੰਚਿਆ ਹੈ।
ਤਾਂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਬੂਟ ਚੋਰ। ਇਹ ਹੋ ਸਕਦਾ ਕਿ ਇਹਨੇ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੋ ਸਕਦਾ ਵਾ। ਅੱਜ ਇਹਨੇ ਬੂਟ ਚੁੱਕੇ ਆ, ਇਹ ਮੋਬਾਈਲ ਵੀ ਚੋਰੀ ਕੀਤਾ ਤੂੰ?
ਮੋਬਾਈਲ ਹੀ ਮਹਾਰਾਜ ਸੋ ਪਹਿਲੀ ਵਾਰੀ ਬੂਟ ਪਾਏ।
ਹਾਂ, ਹੋਰ ਕੀ ਕੀ ਚੁੱਕਿਆ ਤੂੰ ਹੁਣ ਤੱਕ?
ਚਲੋ ਆ ਬੂਟ ਹੀ ਚੁੱਕੇ ਭਾਈ।
ਹਾਂ, ਤੇ ਕਿਉਂ ਚੁੱਕੇ ਆ? ਤੈਨੂੰ ਪਤਾ ਨਹੀਂ ਗੁਰੂ ਘਰ ਹੈਗਾ ਵਾ?
ਉਹ ਵੀ ਭਾਈ ਮੈਂ ਹੈਗੇ ਨਹੀਂ, ਮੈਂ ਪਾਲੇ ਭਾਈ। ਚਲੋ
ਹੈਗੇ ਨਹੀਂ ਤੇ ਕਮਾਈ ਨਹੀਂ ਕਰਦਾ ਤੂੰ? ਹੈਂ,
ਭਾਈ ਦਿਹਾੜੀ ਜਾਈਦਾ ਸੋਫਟੀ ਦੇ।
ਦਿਹਾੜੀ ਕਰਦਾ। ਲੈ ਜਾਓ ਜੀ ਇਹਨੂੰ ਹੁਣ। ਤੇ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਇਸ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਭਾਜੀ, ਇਹਨੇ ਕੀ ਕਿਹਾ, ਇਹਨੇ ਕੀ ਕੀਤਾ ਵਾ?
ਬੂਟ ਚੁੱਕੇ ਭਾਈ, ਚਲੋ ਗਲਤੀ ਹੋ ਗਈ,
ਤੁਹਾਡੇ ਸਾਹਮਣੇ ਹੈ ਜੀ, ਬੂਟ ਕਿਹਨੇ ਚੁੱਕੇ ਆ, ਹੁਣ ਬਾਕੀ
ਹਾਂਜੀ,
ਚਲੋ ਗਲਤੀ ਮਾਫ ਕਰ ਦਿਓ ਭਾਈ
ਪੁੱਛਦੇ ਨੇ।
ਹਾਂ,
ਇੱਕ ਵਾਰੀ, ਚਲੋ ਗਲਤੀ ਮਾਫ ਕੀਤੀ ਜਾਵੇ।
ਤੇ ਲੈ ਚੱਲਿਓ ਭਾਜੀ ਇਹਨੂੰ ਥਾਣੇ ਲੈ ਚੱਲਿਓ ਹੁਣ ਤੁਸੀਂ।
ਹਾਂ, ਥਾਣੇ ਚੌਂਕੀ ਲੈ ਚੱਲੇ।
ਨਹੀਂ ਭਾਈ, ਇੱਕ ਵਾਰੀ ਚਲੋ ਕਰ।
ਹਾਂ ਬਿਲਕੁਲ, ਤੇ ਇਹ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਇਸ ਨੂੰ ਥਾਣੇ ਲੈ ਕੇ ਮੁਲਾਜ਼ਮ ਜਾ ਰਹੇ ਨੇ। ਤੇ ਦੇਖ ਸਕਦੇ ਹੋ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸ਼ਰਧਾਲੂਆਂ ਦੇ ਬੂਟ ਚੋਰੀ ਕਰਦਾ ਹੋਇਆ ਇਹ ਜਿਹੜਾ ਨੌਜਵਾਨ ਹੈ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੇ ਇਸ ਤੋਂ ਪਹਿਲਾਂ ਵੀ ਕਈ ਇਹ ਘਟਨਾਵਾਂ ਨੂੰ ਜ਼ਰੂਰ ਅੰਜਾਮ ਦਿੰਦਾ ਹੋਵੇਗਾ, ਜਿਸ ਕਰਕੇ ਇਹ ਅੱਜ ਇੱਕ ਵਾਰ ਫੇਰ ਜਿਹੜਾ ਵਾ ਇੱਥੇ ਪਹੁੰਚਿਆ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ਼ਰਧਾਲੂਆਂ ਦੇ ਜਿਹੜੇ ਬੂਟ ਚੋਰੀ ਕਰਦਾ ਇਹ ਗ੍ਰਿਫਤਾਰ ਕੀਤਾ ਗਿਆ ਹੈ।